ਗਰਮੀ ਵਾਲੇ ਸੋਹਣੇ ਸੋਹਣੇ ਪ੍ਰਿੰਟ ਲੈ ਕੇ ਆਏ ਤੁਹਾਡੇ ਲਈ, ਬਹੁਤ ਸੋਹਣੇ ਪ੍ਰਿੰਟ ਨੇ। ਮੂਰੀ ਵਰਕ ਦੇ ਸੂਟ ਲੈ ਕੇ ਆਏ ਤੁਹਾਡੇ ਲਈ ਬਹੁਤ ਸੋਹਣੇ। ਪਹਿਲਾਂ ਵੀ ਬਹੁਤ ਜ਼ਿਆਦਾ ਤੁਹਾਡਾ ਰਿਸਪੌਂਸ ਰਿਹਾ ਜੀ, ਇਸ ਵਾਰ ਵੀ ਅਸੀਂ ਅਲੱਗ ਤੋਂ ਡਿਜ਼ਾਈਨ ਲੈ ਕੇ ਆਏ ਆਂਗੇ। ਰੇਟ ਹੈ ਸਿਰਫ ਛੇ।
ਬਰੀਕ ਬੂਟੀ ਦਾ ਡਿਜ਼ਾਈਨ ਬਣਿਆ ਹੈ। ਇਸ ਵਿੱਚ ਆਪਣੇ ਕੋਲੇ ਪੰਜ ਕਲਰ ਨੇ। ਇਸ ਡਿਜ਼ਾਈਨ ਵਿੱਚ
ਸਾਰੇ ਚਾਰ ਕਲਰ ਨੇ ਆਪਣੇ ਕੋਲੇ। ਰੇਟ ਸਿਰਫ ਸਾਢੇ ਨੌ ਸੌ, ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਘਰ ਬੈਠੇ ਸੂਟ ਮੰਗਵਾਓ ਜੀ, ਜੋ ਵੀ ਤੁਹਾਨੂੰ ਪਸੰਦ। ਫੁੱਲ ਪਿਓਰ ਦਾ ਦੁਪੱਟਾ ਜੀ, ਪ੍ਰਿੰਟ ਪ੍ਰਿੰਟ ਦੁਪੱਟਾ, ਪੰਜ ਮੀਟਰ ਦੀ ਸੂਟ ਦੀ ਕੱਟ ਆ, ਸਵਾ ਦੋ ਮੀਟਰ ਦੇ ਦੁਪੱਟੇ ਨੇ। ਪ੍ਰਿੰਟ ਬਹੁਤ ਸੋਹਣੇ, ਕਲਰ ਬਹੁਤ ਸੋਹਣੇ। ਪਿਓਰ ਕਾਟਨ ਦੇ ਸੂਟ ਨੇ ਜੀ, ਪਿਓਰ ਮਸਲੀਨ ਦੇ ਦੁਪੱਟੇ ਲੱਗੇ ਹੋਏ ਨੇ।
ਕਾਟਨ ਦੇ ਸੂਟ ਨੇ, ਬਹੁਤ ਹੀ ਵਧੀਆ ਵੈਰਾਈਟੀ ਹੁੰਦੀ ਹੈ, ਡੇਲੀ ਪਾਉਣ ਵਾਲੇ ਸੂਟ ਨੇ ਜੀ।
ਸਵਾਗਤ ਹੈ ਸਾਰਿਆਂ ਨੂੰ ਪੰਜਾਬੀ ਸਿਲਾਈ ਕਢਾਈ ਚੈਨਲ ਤੇ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਤੁਹਾਡੇ ਲਈ ਕੱਪੜੇ ਦੀ ਵੀਡੀਓ ਵਿੱਚ ਕਾਟਨ ਦੇ ਸੂਟ ਲੈ ਕੇ ਆਏ। ਬਹੁਤ ਸੋਹਣੇ ਸੂਟ ਨੇ, ਡਿਜ਼ਾਈਨ ਵੀ ਬਹੁਤ ਸੋਹਣੇ, ਰੇਟ ਵੀ ਬਹੁਤ ਜਾਇਜ਼ ਰਹਿਣ ਵਾਲੇ ਆ। ਆਪਣੇ WhatsApp number ਦੋ ਨੇ, ਤੁਸੀਂ ਕਿਸੇ ਤੇ ਮੈਸੇਜ ਕਰਕੇ ਸਾਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ ਜੀ। ਘਰ ਬੈਠੇ ਸੂਟ ਮੰਗਵਾ ਸਕਦੇ ਹੋ, ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਜੋ ਵੀ ਤੁਹਾਨੂੰ ਅਸੀਂ ਰੇਟ ਵੀਡੀਓ ਦੇ ਵਿੱਚ ਦੱਸਿਆ, ਸੇਮ ਤੁਹਾਨੂੰ ਉਹੀ ਪ੍ਰਾਈਸ ਤੁਸੀਂ ਪੇ ਕਰਨਾ ਜੀ। ਸ਼ਿਪਿੰਗ ਚਾਰਜ ਫ੍ਰੀ ਹੈ। ਵੀਡੀਓ ਆਪਾਂ ਸ਼ੁਰੂ ਕਰਨ ਜਾ ਰਹੇ ਹਾਂਗੇ। ਵੀਡੀਓ ਨੂੰ ਪਹਿਲਾਂ ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਧਿਆਨ ਨਾਲ ਦੇਖਣਾ ਜੀ, ਉਸ ਤੋਂ ਬਾਅਦ ਸਾਨੂੰ ਸਕਰੀਨਸ਼ਾਟ ਸੈਂਡ ਕਰਨਾ ਜੀ। ਤੁਸੀਂ ਵੀਡੀਓ ਨੂੰ ਲਾਈਕ ਵੀ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ ਜੀ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੋ ਵੀ ਆਪਾਂ ਵੈਰਾਈਟੀ ਵੀਡੀਓ ਦੇ ਵਿੱਚ ਦਿਖਾਉਂਦੇ ਆ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਹੈ। ਅੱਜ ਆਪਾਂ ਵੀਡੀਓ ਸ਼ੁਰੂ ਕਰਾਂਗੇ ਆਲ ਓਵਰ ਸੂਟਾਂ ਤੋਂ। ਆਪਣੇ ਕੋਲੇ ਆਲ ਓਵਰ ਸੂਟ ਨੇ ਕਾਟਨ ਦੇ, ਕਾਟਨ ਦੇ ਸੂਟ ਨੇ, ਬਹੁਤ ਹੀ ਵਧੀਆ ਵੈਰਾਈਟੀ ਹੁੰਦੀ ਹੈ, ਡੇਲੀ ਪਾਉਣ ਵਾਲੇ ਸੂਟ ਨੇ ਜੀ। ਡੇਲੀ ਪਾਉਣ ਵਾਲੇ ਸੂਟ ਆ ਕਾਟਨ ਦੇ, ਆਲ ਓਵਰ ਸੂਟ ਆ, ਪੰਜ ਮੀਟਰ ਦੀ ਕੱਟ ਆ, ਬਿਨਾਂ ਦੁਪੱਟੇ ਤੋਂ ਸਾਢੇ ਚਾਰ ਸੌ ਦਾ ਸੂਟ ਆ ਜੀ। ਸਾਢੇ ਚਾਰ ਸੌ ਦਾ ਇੱਕ ਸੂਟ ਆ ਜੀ, ਅੱਠ ਸੌ ਦੇ ਦੋ ਸੂਟ ਨੇ। ਇਹ ਨੱਬੇ ਪਰਸੈਂਟ ਕਾਟਨ ਹੁੰਦੀ ਹੈ, ਥੋੜ੍ਹੀ ਜਿਹੀ ਇਸ ਵਿੱਚ ਮਿਕਸ ਹੁੰਦੀ ਹੈਗੀ, ਪਿਓਰ ਕਾਟਨ ਨਹੀਂ ਕਹਿ ਸਕਦੇ ਕਿਉਂਕਿ ਇਹ ਡੇਲੀ ਪਾਉਣ ਵਾਲੇ ਸੂਟ ਨੇ, ਪ੍ਰੈਸ ਦੀ ਘੱਟ ਜ਼ਰੂਰਤ ਪੈਂਦੀ ਹੈ। ਜੋ ਆਪਣੇ ਕੋਲ ਇਹ ਡਿਜ਼ਾਈਨ ਹੈ, ਇਸ ਡਿਜ਼ਾਈਨ ਵਿੱਚ ਚਾਰ ਕਲਰ ਨੇ। ਪਹਿਲਾਂ ਆਪਣੇ ਕੋਲੇ ਪਰਪਲ ਜਿਹਾ ਕਲਰ ਆ। ਜੋ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆ ਤੁਸੀਂ ਸਿਲੈਕਟ ਕਰ ਸਕਦੇ ਹੋ। ਆਪਣੇ ਕੋਲੇ ਥਾਨ ਵਾਲੇ ਸੂਟ ਨੇ। ਗ੍ਰੇ ਕਲਰ ਆ ਗਿਆ ਜੀ, ਸਾਢੇ ਚਾਰ ਸੌ ਦਾ ਇੱਕ ਸੂਟ ਆ, ਅੱਠ ਸੌ ਦੇ ਦੋ ਸੂਟ ਨੇ। ਕੱਪੜਾ ਬਹੁਤ ਵਧੀਆ, ਕੱਪੜਾ ਦੇਖੋ ਤੁਸੀਂ, ਬਹੁਤ ਵਧੀਆ ਕੱਪੜਾ, ਪੰਜ ਮੀਟਰ ਦੀ ਤੁਹਾਨੂੰ ਕੱਟ ਦੇਵਾਂਗੇ ਜੀ। ਆਲ ਓਵਰ ਸੂਟ, ਡਿਜ਼ਾਈਨ ਵੀ ਸੋਹਣੇ ਨੇ, ਕੱਪੜਾ ਵੀ ਵਧੀਆ, ਰੇਟ ਵੀ ਜਾਇਜ਼ ਨੇ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। ਤੁਸੀਂ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਇਹ ਆ ਗਿਆ ਆਪਣੇ ਕੋਲੇ ਨੇਵੀ ਜਿਹਾ ਕਲਰ ਆ ਗਿਆ। ਕਲਰ ਸਾਰੇ ਹੀ ਸੋਹਣੇ ਨੇ, ਕਲਰ ਵੀ ਸੋਹਣੇ ਆ, ਡਿਜ਼ਾਈਨ ਵੀ ਸੋਹਣੇ ਆ। ਆਨਲਾਈਨ ਕੰਮ ਆ ਜੀ ਆਪਣਾ, ਤੁਸੀਂ ਘਰ ਬੈਠੇ ਸੂਟ ਮੰਗਵਾਓ ਜੋ ਵੀ ਤੁਹਾਨੂੰ ਕਲਰ ਪਸੰਦ ਆ। ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਆਪਣੇ ਕੋਲੇ ਗ੍ਰੀਨ ਕਲਰ ਆ ਗਿਆ ਜੀ, ਆਲ ਓਵਰ ਸੂਟ, ਪੰਜ ਮੀਟਰ ਦੀ ਕੱਟ। ਜੋ ਤੁਹਾਨੂੰ ਹੁਣ ਡਿਜ਼ਾਈਨ ਦਿਖਾ ਰਹੇ ਵੀ ਆਪਣੇ ਕੋਲੇ ਉਸੇ ਤਰ੍ਹਾਂ ਦੀ ਕੱਪੜਾ, ਬਰੀਕ ਬੂਟੀ ਦਾ ਡਿਜ਼ਾਈਨ ਬਣਿਆ ਹੈ। ਇਸ ਵਿੱਚ ਆਪਣੇ ਕੋਲੇ ਪੰਜ ਕਲਰ ਨੇ। ਇਸ ਡਿਜ਼ਾਈਨ ਵਿੱਚ ਕੱਪੜਾ ਬਹੁਤ ਸੋਹਣਾ, ਮੁਲਾਇਮ ਕੱਪੜਾ, ਕੋਈ ਇੱਦਾਂ ਨਹੀਂ ਹੈਗਾ ਖੜਦੜਾ ਕੱਪੜਾ, ਮੁਲਾਇਮ ਕੱਪੜਾ ਜੀ, ਬਹੁਤ ਵਧੀਆ ਵੈਰਾਈਟੀ ਹੈਗੀ।
ਇਹ ਵੀ ਆਪਣੇ ਕੋਲੇ ਸਾਢੇ ਚਾਰ ਸੌ ਦਾ ਇੱਕ ਸੂਟ, ਅੱਠ ਸੌ ਦੇ ਦੋ ਸੂਟ। ਪਹਿਲਾਂ ਤੁਹਾਨੂੰ ਮਹਿੰਦੀ ਕਲਰ ਦਿਖਾਇਆ ਜੀ, ਆਪਣੇ ਕੋਲੇ ਪੀਚ ਕਲਰ ਆ ਗਿਆ ਜੀ। ਤੁਸੀਂ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ, WhatsApp number ਆਪਣੇ ਦੋ ਨੇ। ਮਸਟਰਡ ਜਿਹਾ ਕਲਰ ਆ ਗਿਆ, ਯੈਲੋ ਜਿਹਾ ਕਲਰ, ਸਾਰੇ ਹੀ ਸੋਹਣੇ ਨੇ। ਕਲਰ ਵੀ ਸੋਹਣੇ ਆ, ਡਿਜ਼ਾਈਨ ਵੀ ਸੋਹਣਾ, ਕੱਪੜਾ ਵੀ ਬਹੁਤ ਸੋਹਣਾ, ਬਹੁਤ ਸੋਹਣਾ ਕੱਪੜਾ ਜੀ, ਮੁਲਾਇਮ ਕੱਪੜਾ, ਇੱਦਾਂ ਨਹੀਂ ਹੈਗਾ, ਬਹੁਤ ਸੋਹਣਾ ਕੱਪੜਾ। ਪਿੰਕ ਕਲਰ ਆ ਗਿਆ ਆਪਣੇ ਕੋਲੇ। ਪੰਜ ਕਲਰ ਨੇ ਇਸ ਡਿਜ਼ਾਈਨ ਵਿੱਚ। ਸਾਢੇ ਚਾਰ ਸੌ ਦਾ ਇੱਕ ਸੂਟ, ਅੱਠ ਸੌ ਦੇ ਦੋ ਸੂਟ, ਬਿਨਾਂ ਦੁਪੱਟੇ ਤੋਂ ਸੂਟ ਨੇ। ਪੰਜ ਮੀਟਰ ਦੀ ਕੱਟ ਆ ਜੀ। ਜਦੋਂ ਨੂੰ ਹੁਣ ਕਲਰ ਦਿਖਾਇਆ, ਇਹ ਵੀ ਪਿਸਤਾ ਜਿਹਾ ਕਲਰ ਬਹੁਤ ਵਧੀਆ।
ਮੂਰੀ ਵਰਕ ਦੇ ਸੂਟ ਲੈ ਕੇ ਤੁਹਾਡੇ ਲਈ ਬਹੁਤ ਸੋਹਣੇ। ਪਹਿਲਾਂ ਵੀ ਬਹੁਤ ਜ਼ਿਆਦਾ ਤੁਹਾਡਾ ਰਿਸਪੌਂਸ ਰਿਹਾ ਜੀ, ਇਸ ਵਾਰ ਵੀ ਅਸੀਂ ਅਲੱਗ ਤੋਂ ਡਿਜ਼ਾਈਨ ਲੈ ਕੇ ਆਏ ਆਂਗੇ। ਰੇਟ ਹੈ ਸਿਰਫ ਛੇ ਸੌ ਪਚਾਨਵੇਂ, ਛੇ ਸੌ ਪਚਾਨਵੇਂ ਰੇਟ ਆ ਜੀ। ਮੂਰੀ ਵਰਕ ਦਾ ਡਿਜ਼ਾਈਨ ਬਣਿਆ ਹੈ। ਢਾਈ ਮੀਟਰ ਦੀ ਸ਼ਰਟ ਮਿਲੂਗੀ, ਢਾਈ ਮੀਟਰ ਦੀ ਬਾਟਮ। ਪੰਜ ਕਲਰ ਨੇ ਆਪਣੇ ਕੋਲੇ। ਪ੍ਰਿੰਟ ਸ਼ਰਟ ਹੈਗੀ, ਪਲੇਨ ਹੈਗੀ ਹੈ, ਬਾਟਮ ਵਰਕ ਵਾਲੀ। ਪਹਿਲਾਂ ਆਪਣੇ ਕੋਲੇ ਮਸਟਰਡ ਕਲਰ, ਇਹ ਹੈਗਾ ਆਪਣੇ ਕੋਲੇ ਮਹਿੰਦੀ ਕਲਰ। ਕਲਰ ਸਾਰੇ ਬਹੁਤ ਸੋਹਣੇ, ਡਿਜ਼ਾਈਨ ਦੇਖੋ ਤੁਸੀਂ, ਇਹ ਸਾਰਾ ਵਰਕ ਬਣਿਆ ਹੋਇਆ ਮੂਰੀ ਦਾ, ਇਹ ਸਾਰਾ ਵਰਕ ਦਾ ਡਿਜ਼ਾਈਨ ਬਣਿਆ, ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਛੇ ਸੌ ਪਚਾਨਵੇਂ ਦਾ ਸੂਟ ਆ, ਬਿਨਾਂ ਦੁਪੱਟੇ ਤੋਂ। ਪੰਜ ਮੀਟਰ ਮਿਲੂ ਤੁਹਾਨੂੰ, ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦੀ ਬਾਟਮ।
ਇਹਨਾਂ ਦੀ ਮਸਲੀਨ ਕਾਟਨ ਦੀ ਸ਼ਰਟ ਹੁੰਦੀ ਹੈ ਜੀ, ਲੀਜੀ ਬੀਜੀ ਦੀ ਬਾਟਮ ਹੁੰਦੀ ਹੈਗੀ ਢਾਈ ਢਾਈ ਮੀਟਰ ਦੀ। ਛੇ ਸੌ ਪਚਾਨਵੇਂ ਰੇਟ ਹੈ। ਮੂਰੀ ਵਰਕ ਦਾ ਡਿਜ਼ਾਈਨ ਬਣਿਆ ਹੈ, ਬਿਨਾਂ ਦੁਪੱਟੇ ਤੋਂ ਸੂਟ ਹੁੰਦੇ ਨੇ ਜੀ ਮਸਲੀਨ ਕਾਟਨ 'ਚ। ਇਹ ਹੈਗਾ ਆਪਣੇ ਕੋਲੇ ਵਾਈਨ ਜੀ ਸ਼ੇਡ। ਬਹੁਤ ਸੋਹਣੇ ਕਲਰ ਨੇ, ਡਿਜ਼ਾਈਨ ਵੀ ਬਹੁਤ ਸੋਹਣੇ, ਕਲਰ ਵੀ ਬਹੁਤ ਸੋਹਣੇ, ਡਾਰਕ ਕਲਰ ਨੇ ਜੀ। ਫਲਾਵਰ ਦਾ ਡਿਜ਼ਾਈਨ ਬਣਿਆ ਹੈ ਸ਼ਰਟ ਉੱਪਰ, ਪਲੇਨ ਬਾਟਮ ਲੱਗੀ ਹੋਈ ਹੈਗੀ। ਫਰੋਜੀ ਕਲਰ ਆ ਗਿਆ ਜੀ। ਪੰਜ ਕਲਰ ਨੇ, ਜੋ ਵੀ ਤੁਹਾਨੂੰ ਪਸੰਦ ਹੋਵੇ ਸਿਲੈਕਟ ਕਰਕੇ ਮੰਗਵਾ ਸਕਦੇ ਹੋ ਜੀ। ਪਿਓਰ ਕਾਟਨ ਦੇ ਸੂਟ ਆ ਗਏ, ਮੈਚਿੰਗ ਮੈਚਿੰਗ ਸੂਟ ਨੇ। ਪਿਓਰ ਕਾਟਨ ਦੇ ਸਵਾ ਦੋ ਮੀਟਰ ਦੀ ਸ਼ਰਟ ਹੁੰਦੀ ਹੈ, ਢਾਈ ਮੀਟਰ ਦੀ ਬਾਟਮ ਹੁੰਦੀ ਹੈ, ਸਵਾ ਦੋ ਮੀਟਰ ਦਾ ਦੁਪੱਟਾ। ਸਾਢੇ ਪੰਜ ਸੌ ਰੇਟ ਹੈ ਜੀ ਇਹਨਾਂ ਸੂਟਾਂ ਦੇ। ਚਾਰ ਕਲਰ ਦਿਖਾਵਾਂਗੇ ਤੁਹਾਨੂੰ। ਕਲਰ ਬਹੁਤ ਸੋਹਣੇ ਨੇ, ਡਿਜ਼ਾਈਨ ਵੀ ਬਹੁਤ ਸੋਹਣੇ। ਇਸ ਤਰ੍ਹਾਂ ਦੇ ਡਿਜ਼ਾਈਨ ਮਿਲਣਗੇ ਤੁਹਾਨੂੰ ਦੁਪੱਟਿਆਂ ਦੇ, ਕਲਰ ਅਲੱਗ-ਅਲੱਗ ਮਿਲਣਗੇ। ਆਪਣੇ ਕੋਲੇ ਗ੍ਰੇ ਕਲਰ ਹੈ, ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ, ਸਾਢੇ ਪੰਜ ਸੌ ਰੇਟ। ਗਲੇ ਦੇ ਨੀਚੇ ਪੱਟੀ ਦਾ ਡਿਜ਼ਾਈਨ ਬਣਾਇਆ ਬਹੁਤ ਸੋਹਣਾ। ਪ੍ਰਿੰਟੀ ਬਾਟਮ ਆ, ਪ੍ਰਿੰਟ ਸ਼ਰਟ ਆ ਜੀ, ਪਿਓਰ ਕਾਟਨ 'ਚ। ਪਿਓਰ ਕਾਟਨ ਦੇ ਸੂਟ ਨੇ, ਸਾਢੇ ਪੰਜ ਸੌ ਰੇਟ ਹੈ ਜੀ ਇਹਨਾਂ ਸੂਟਾਂ ਦਾ। ਕਾਟਨ ਦੀ ਸ਼ਰਟ ਲੱਗੀ ਹੋਈ ਹੈ, ਕਾਟਨ ਦੀ ਬਾਟਮ ਲੱਗੀ ਹੋਈ ਹੈ ਜੀ, ਕਾਟਨ ਦਾ ਹੀ ਦੁਪੱਟਾ। ਸਵਾ ਦੋ ਮੀਟਰ ਦਾ ਦੁਪੱਟਾ ਲੱਗਾ ਹੈ ਇਹਨਾਂ ਸੂਟਾਂ ਨਾਲ, ਸਵਾ ਦੋ ਮੀਟਰ ਸ਼ਰਟ ਹੈ ਜੀ, ਢਾਈ ਮੀਟਰ ਦੀ ਬਾਟਮ ਹੁੰਦੀ ਹੈ। ਇਸ ਤਰ੍ਹਾਂ ਦੇ ਡਿਜ਼ਾਈਨ ਨੇ, ਡਿਜ਼ਾਈਨ ਬਹੁਤ ਸੋਹਣੇ ਨੇ। ਬਰੀਕ ਬੂਟੀ ਦਾ ਡਿਜ਼ਾਈਨ ਬਣਿਆ ਹੋਇਆ ਹੈਗਾ। ਬਰਾਊਨ ਜਿਹਾ ਕਲਰ ਆ ਗਿਆ। ਕਲਰ ਸਾਰੇ ਸੋਹਣੇ ਨੇ, ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ। ਰੇਟ ਸਿਰਫ ਸਾਢੇ ਪੰਜ ਸੌ।
ਮਸਲੀਨ ਕਾਟਨ 'ਚ ਮੈਚਿੰਗ ਸੂਟ ਲੈ ਕੇ ਆਏ ਤੁਹਾਡੇ ਲਈ, ਢਾਈ ਮੀਟਰ ਦੀ ਸ਼ਰਟ। ਤੁਸੀਂ ਲੈਂਥ ਕਿੰਨੀ ਵੀ ਬਣਾ ਸਕਦੇ ਹੋਗੇ ਇਹਨਾਂ ਸੂਟਾਂ ਦੀ ਲੈਂਥ ਤੁਸੀਂ ਚੁਤਾਲੀ ਪੰਤਾਲੀ ਇੰਚ ਆਸਾਨੀ ਨਾਲ ਬਣਾ ਸਕਦੇ ਹੋਗੇ। ਸਵਾ ਦੋ ਮੀਟਰ ਦੇ ਦੁਪੱਟੇ ਨੇ ਮਸਲੀਨ ਕਾਟਨ ਦੇ, ਸਵਾ ਦੋ ਮੀਟਰ ਦੇ ਦੁਪੱਟੇ ਨੇ ਜੀ। ਢਾਈ ਮੀਟਰ ਦੀ ਸ਼ਰਟ ਹੈ, ਢਾਈ ਮੀਟਰ ਦੀ ਬਾਟਮ ਆ, ਲੀਜੀ ਵੀਜੀ ਦੀ ਬਾਟਮ ਲੱਗੀ ਹੋਈ ਹੈਗੀ। ਮਸਲੀਨ ਕਾਟਨ ਦੀ ਸ਼ਰਟ ਹੈ, ਮਸਲੀਨ 'ਚ ਦੁਪੱਟਾ, ਪਲੇਨ ਬਾਟਮ ਹੈ। ਚਾਰ ਕਲਰ ਨੇ, ਸਾਢੇ ਸੱਤ ਸੌ ਰੇਟ, ਸਾਢੇ ਸੱਤ ਸੌ ਰੇਟ ਹੈ ਜੀ। ਬਾਰਡਰ ਤੁਹਾਨੂੰ ਫਰੰਟ ਤੇ ਮਿਲੂਗਾ, ਬੈਕ ਤੇ ਮਿਲੂ। ਬਾਜੂ ਦਾ ਡਿਜ਼ਾਈਨ ਦੇਖੋ ਤੁਸੀਂ, ਬਹੁਤ ਸੋਹਣਾ ਬਣਿਆ ਹੈ। ਸਾਰਾ ਪ੍ਰਿੰਟ ਪ੍ਰਿੰਟ ਹੈ ਜੀ। ਕਾਟਨ ਦੇ ਸੂਟ ਨੇ, ਗਰਮੀਆਂ ਵਾਲੇ ਸੂਟ ਨੇ। ਵੈਰਾਈਟੀ ਬਹੁਤ ਸੋਹਣੀ ਹੈਗੀ, ਡਿਜ਼ਾਈਨ ਵੀ ਬਹੁਤ ਸੋਹਣੇ, ਕਲਰ ਵੀ ਬਹੁਤ ਸੋਹਣੇ ਨੇ। ਕਲਰ ਵੀ ਸਾਰੇ ਨਵੇਂ ਕਲਰ ਨੇ ਜੀ। ਮਹਿੰਦੀ ਦਾ ਕਲਰ ਆ ਗਿਆ। ਇਸ ਤਰ੍ਹਾਂ ਦੇ ਡਿਜ਼ਾਈਨ ਨੇ, ਫਰੰਟ ਬੈਕ ਉੱਪਰ ਬਹੁਤ ਸੋਹਣੇ ਡਿਜ਼ਾਈਨ ਬਣੇ ਹੋਏ ਨੇ। ਸਾਢੇ ਸੱਤ ਸੌ ਰੇਟ ਹੈ ਇਹਨਾਂ ਸੂਟਾਂ ਦਾ, ਸਾਢੇ ਸੱਤ ਸੌ ਰੇਟ ਹੈ। ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਇਹ ਹੈਗਾ ਆਪਣੇ ਕੋਲੇ ਬਰਾਊਨ ਜਿਹਾ ਕਲਰ, ਫਰੋਜੀ ਕਲਰ ਦੀ ਬਾਟਮ ਲੱਗੀ ਹੋਈ ਹੈਗੀ, ਬਰਾਊਨ ਕਲਰ ਦੀ ਸ਼ਰਟ ਹੈ ਜੀ, ਪ੍ਰਿੰਟ ਦੁਪੱਟਾ। ਤੁਸੀਂ ਲੈਂਥ ਇਹਨਾਂ ਸੂਟਾਂ ਦੀ ਕਿੰਨੀ ਬਣਾ ਸਕਦੇ ਹੋ। ਬਾਕੀ ਕੱਪੜਾ ਦੇਖੋ ਤੁਸੀਂ, ਬਹੁਤ ਸੋਹਣਾ ਕੱਪੜਾ, ਗਰਮੀਆਂ ਵਾਲੀ ਵੈਰਾਈਟੀ ਹੈ, ਗਰਮੀਆਂ ਵਾਲਾ ਕੱਪੜਾ ਸਾਰਾ ਆਪਣੇ ਕੋਲੇ। ਕਲਰ ਜੋ ਤੁਹਾਨੂੰ ਹੁਣ ਦਿਖਾ ਰਹੇ ਹਾਂ, ਇਹ ਵੀ ਬਹੁਤ ਸੋਹਣਾ ਕਲਰ ਹੈ ਜੀ ਆਪਣੇ ਕੋਲੇ। ਯੈਲੋ ਕਲਰ ਦੀ ਬਾਟਮ ਲੱਗੀ ਹੋਈ ਹੈ ਜੀ, ਗ੍ਰੀਨ ਕਲਰ ਦੀ ਸ਼ਰਟ। ਜੋ ਤੁਹਾਨੂੰ ਹੁਣ ਕਲਰ ਦਿਖਾਏ, ਇਸ ਨਾਲ ਹੈਗਾ ਪਿੰਕ ਕਲਰ ਦੀ ਸ਼ਰਟ, ਮਹਿੰਦੀ ਕਲਰ ਦੀ, ਸੌਰੀ, ਪਿੰਕ ਕਲਰ ਦੀ ਬਾਟਮ ਆ ਜੀ, ਸ਼ਰਟ ਹੈਗੀ ਮਹਿੰਦੀ ਕਲਰ ਦੀ, ਢਾਈ ਮੀਟਰ ਦੀ ਸ਼ਰਟ ਆ, ਸਵਾ ਦੋ ਮੀਟਰ ਦੇ ਦੁਪੱਟੇ, ਪ੍ਰਿੰਟ ਸੂਟ, ਸਾਢੇ ਸੱਤ ਸੌ ਰੇਟ। ਹਾਂਜੀ, ਪਿਓਰ ਕਾਟਨ ਦੇ ਆਪਣੇ ਕੋਲੇ ਆਲ ਓਵਰ ਸੂਟ ਆ ਗਏ। ਪਿਓਰ ਕਾਟਨ ਦੇ ਆਲ ਓਵਰ ਸੂਟ ਆ, ਪ੍ਰਿੰਟ ਬਹੁਤ ਸੋਹਣੇ ਨੇ। ਦੁਪੱਟਾ ਹੈਗਾ ਪਿਓਰ ਦਾ, ਫੁੱਲ ਪਿਓਰ ਦਾ ਦੁਪੱਟਾ ਜੀ, ਪ੍ਰਿੰਟ ਪ੍ਰਿੰਟ ਦੁਪੱਟਾ। ਪੰਜ ਮੀਟਰ ਦੀ ਸੂਟ ਦੀ ਕੱਟ ਆ, ਸਵਾ ਦੋ ਮੀਟਰ ਦੇ ਦੁਪੱਟੇ ਨੇ। ਪ੍ਰਿੰਟ ਬਹੁਤ ਸੋਹਣੇ, ਕਲਰ ਬਹੁਤ ਸੋਹਣੇ ਨੇ। ਰੇਟ ਹੈਗਾ ਗਿਆਰਾਂ ਸੌ, ਗਿਆਰਾਂ ਸੌ ਰੇਟ ਆ ਜੀ। ਕੱਪੜਾ ਤੁਸੀਂ ਹੱਥ 'ਚ ਫੜ ਕੇ ਦੇਖੋਗੇ, ਖੁਸ਼ ਹੋ ਜਾਓਗੇ, ਕਿਉਂਕਿ ਵੈਰਾਈਟੀ ਬਹੁਤ ਸੋਹਣੀ ਆ, ਕੱਪੜਾ ਬਹੁਤ ਸੋਹਣਾ ਜੀ। ਗਿਆਰਾਂ ਸੌ ਰੇਟ ਆ, ਤੁਸੀਂ ਕਿਤੇ ਵੀ ਸੂਟ ਪਾ ਸਕਦੇ ਹੋ ਬਾਹਰ ਅੰਦਰ। ਇਹ ਪਹਿਲਾਂ ਆਪਣੇ ਕੋਲੇ ਲੈਮਨ ਕਲਰ ਆ, ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ, ਕਲਰ ਵੀ ਸੋਹਣੇ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ। ਇਹ ਹੈਗਾ ਆਪਣੇ ਕੋਲੇ ਪਿਸਤਾ ਜਿਹਾ ਕਲਰ। ਕਲਰ ਸਾਰੇ ਸੋਹਣੇ ਨੇ ਜੀ, ਡਿਜ਼ਾਈਨ ਵੀ ਸੋਹਣਾ, ਕਲਰ ਵੀ ਸੋਹਣੇ ਨੇ, ਕੱਪੜਾ ਵੀ ਬਹੁਤ ਸੋਹਣਾ, ਬਹੁਤ ਵਧੀਆ ਕੱਪੜਾ ਜੀ। ਗਿਆਰਾਂ ਸੌ ਰੇਟ ਹੈਗਾ। ਜੋ ਵੀ ਤੁਹਾਨੂੰ ਪਸੰਦ ਆ, ਤੁਸੀਂ ਸਿਲੈਕਟ ਕਰੋ ਜੀ। WhatsApp number ਆਪਣੇ ਦੋ ਨੇ, ਤੁਸੀਂ ਇੰਡੀਆ ਦੇ ਵਿੱਚ ਕਿਤੇ ਵੀ ਪਾਰਸਲ ਮੰਗਵਾ ਸਕਦੇ ਹੋ, ਸ਼ਿਪਿੰਗ ਚਾਰਜ ਫ੍ਰੀ ਹੈ। ਜੇਕਰ ਤੁਸੀਂ ਬਾਹਰ ਪਾਰਸਲ ਮੰਗਵਾਉਣਾ ਇੰਡੀਆ ਤੋਂ, ਉਹਦੇ ਲਈ ਤੁਹਾਨੂੰ ਸ਼ਿਪਿੰਗ ਚਾਰਜ ਦੇਣਾ ਪਊ ਜੀ। ਡਿਲੀਵਰੀ ਤੁਸੀਂ ਕਿਤੇ ਵੀ ਕਰਾ ਸਕਦੇ ਹੋਗੇ। ਇਸ ਤਰ੍ਹਾਂ ਦੇ ਡਿਜ਼ਾਈਨ ਨੇ ਜੋ ਤੁਹਾਨੂੰ ਹੁਣ ਕਲਰ ਦਿਖਾ ਰਹੇ ਆ। ਆਪਣੇ ਕੋਲੇ ਗ੍ਰੇ ਕਲਰ ਆ, ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ। ਗਿਆਰਾਂ ਸੌ ਰੇਟ ਹੈ ਇਹਨਾਂ ਸੂਟਾਂ ਦਾ ਜੀ।
ਵਰਕ ਵਾਲੇ ਸੂਟ ਲੈ ਕੇ ਆਂਦੇ ਤੁਹਾਡੇ ਲਈ ਕਰੇਬ 'ਚ, ਕਰੇਬ ਸਿਲਕ 'ਚ ਕੱਪੜਾ ਜੀ, ਕਰੇਬ ਬਹੁਤ ਸੋਹਣੀ ਲੱਗੀ ਹੈ। ਰੇਟ ਸਿਰਫ ਸਾਢੇ ਨੌ ਸੌ, ਸਾਢੇ ਨੌ ਸੌ ਰੇਟ ਹੈ ਜੀ। ਆਲ ਓਵਰ ਸੂਟ ਆ, ਪੰਜ ਮੀਟਰ ਦੀ ਕੱਟ ਸੂਟ ਦੀ ਆ, ਸਵਾ ਦੋ ਮੀਟਰ ਦੇ ਚਨੂਨ ਸਪੂਨ ਦੇ ਦੁਪੱਟੇ ਨੇ ਇਸ ਤਰ੍ਹਾਂ ਦੇ, ਇਸ ਤਰ੍ਹਾਂ ਦੇ ਸਵਾ ਦੋ ਮੀਟਰ ਦੇ ਚਨੂਨ ਸਪੂਨ ਦੇ ਦੁਪੱਟੇ ਨੇ ਜੀ। ਵਰਕ ਤੁਹਾਨੂੰ ਫਰੰਟ ਉੱਪਰ ਮਿਲੂ, ਜਰੀ ਵਰਕ ਕਰਿਆ ਹੋਇਆ ਸਾਰੇ ਸੂਟਾਂ ਉੱਪਰ। ਡਿਜ਼ਾਈਨ ਬਹੁਤ ਸੋਹਣੇ, ਰੇਟ ਸਿਰਫ ਸਾਢੇ ਨੌ ਸੌ, ਸਾਢੇ ਨੌ ਸੌ ਰੇਟ ਹੈ ਜੀ। ਫੈਂਸੀ ਸੂਟ ਆ, ਤੁਸੀਂ ਪ੍ਰੋਗਰਾਮ ਤੇ ਪਾ ਸਕਦੇ ਹੋ। ਕਰੇਬ ਸਿਲਕ 'ਚ ਕੱਪੜਾ ਜੀ। ਇਹਨਾਂ ਸੂਟਾਂ ਹੇਠਾਂ ਲਾਈਨਿੰਗ ਲੱਗੂਗੀ। ਚਾਰ ਕਲਰ ਨੇ ਆਪਣੇ ਕੋਲੇ। ਪਹਿਲਾਂ ਮਹਿੰਦੀ ਕਲਰ, ਪਹਿਲਾਂ ਮਹਿੰਦੀ ਕਲਰ ਆ ਗਿਆ ਜੀ। ਇਹ ਆ ਗਿਆ ਆਪਣੇ ਕੋਲੇ ਮਜੈਂਟਾ ਕਲਰ। ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ, ਸਿਰਫ ਰੇਟ ਸਾਢੇ ਨੌ ਸੌ, ਸਾਢੇ ਨੌ ਸੌ ਰੇਟ ਹੈ ਜੀ। ਫੈਂਸੀ ਸੂਟ ਆ, ਆਲ ਓਵਰ ਸੂਟ ਨੇ, ਤੁਸੀਂ ਕਿਤੇ ਵੀ ਪ੍ਰੋਗਰਾਮ ਤੇ ਪਾ ਸਕਦੇ ਹੋਗੇ। ਯੈਲੋ ਕਲਰ ਆ ਗਿਆ ਜੀ, ਡਾਰਕ ਕਲਰ ਨੇ ਸਾਰੇ, ਕਲਰ ਵੀ ਸੋਹਣੇ, ਡਿਜ਼ਾਈਨ ਵੀ ਸੋਹਣੇ ਨੇ। ਇਹ ਹੈਗਾ ਆਪਣੇ ਕੋਲੇ ਪਿੰਕ ਕਲਰ। ਇਹ ਸਾਰੇ ਚਾਰ ਕਲਰ ਨੇ ਆਪਣੇ ਕੋਲੇ। ਰੇਟ ਸਿਰਫ ਸਾਢੇ ਨੌ ਸੌ, ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਘਰ ਬੈਠੇ ਸੂਟ ਮੰਗਵਾਓ ਜੀ, ਜੋ ਵੀ ਤੁਹਾਨੂੰ ਪਸੰਦ ਹੈ। ਫੈਂਸੀ ਸੂਟ ਨੇ ਆਪਣੇ ਕੋਲੇ। ਹਾਂਜੀ, ਜੋ ਤੁਹਾਨੂੰ ਅਸੀਂ ਹੁਣ ਸੂਟ ਦਿਖਾ ਰਹੇ ਹਾਂ, ਇਹ ਵੀ ਆਪਣੇ ਕੋਲੇ ਪਿਓਰ ਕਾਟਨ 'ਚ ਨੇ। ਪਿਓਰ ਕਾਟਨ ਦੇ ਸੂਟ ਨੇ ਜੀ, ਪਿਓਰ ਮਸਲੀਨ ਦੇ ਦੁਪੱਟੇ ਲੱਗੇ ਹੋਏ ਨੇ। ਇਹਨਾਂ ਸੂਟਾਂ ਨਾਲ ਪਿਓਰ ਮਸਲੀਨ ਦੇ ਦੁਪੱਟੇ ਨੇ ਜੀ, ਪ੍ਰਿੰਟ ਦੁਪੱਟੇ ਨੇ, ਪ੍ਰਿੰਟੀ ਸੂਟ ਆ। ਦੇਖੋ ਤੁਸੀਂ, ਬਹੁਤ ਸੋਹਣੇ ਸਵਾ ਦੋ ਮੀਟਰ ਦੇ ਦੁਪੱਟੇ ਨੇ, ਪੰਜ ਮੀਟਰ ਦੀ ਸੂਟ ਦੀ ਕੱਟ ਹੈ। ਰੇਟ ਹੈਗਾ ਸਾਢੇ ਬਾਰਾਂ ਸੌ, ਸਾਢੇ ਬਾਰਾਂ ਸੌ ਰੇਟ ਹੈ ਜੀ। ਕੱਪੜਾ ਤੁਸੀਂ ਹੱਥ ਲਾ ਕੇ ਦੇਖੋਗੇ, ਬਹੁਤ ਸੋਹਣਾ ਕੱਪੜਾ ਜੀ, ਬਹੁਤ ਹੀ ਵਧੀਆ ਵੈਰਾਈਟੀ ਹੈ ਜੀ। ਇਸ ਤਰ੍ਹਾਂ ਦੇ ਡਿਜ਼ਾਈਨ ਨੇ, ਆਲ ਓਵਰ ਸੂਟ ਆ, ਪੰਜ ਮੀਟਰ ਦੀ ਕੱਟ ਹੈ। ਇਹ ਸਾਰੇ ਗਰਮੀਆਂ ਵਾਲੇ ਸੂਟ ਆ। ਸਾਢੇ ਬਾਰਾਂ ਸੌ ਰੇਟ ਹੈ, ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਹੈ। ਪਹਿਲਾਂ ਆਪਣੇ ਕੋਲੇ ਬਰਾਊਨ ਕਲਰ ਸੀ, ਇਹ ਹੈਗਾ ਆਪਣੇ ਕੋਲੇ ਗ੍ਰੀਨ ਕਲਰ, ਮਹਿੰਦੀ ਦਾ ਕਲਰ। ਸੋਹਣੇ ਨੇ, ਡਿਜ਼ਾਈਨ ਵੀ ਸੋਹਣੇ ਨੇ, ਨਵੇਂ ਕਲਰ ਨੇ, ਨਵੇਂ ਡਿਜ਼ਾਈਨ ਨੇ ਜੀ। ਇਸ ਡਿਜ਼ਾਈਨ ਵਿੱਚ ਆਪਣੇ ਕੋਲੇ ਚਾਰ ਕਲਰ ਨੇ। ਇਹ ਹੈਗਾ ਆਪਣੇ ਕੋਲੇ ਪੀਕੋਕ ਸ਼ੇਡ ਕਲਰ। ਸਾਰੇ ਡਾਰਕ ਕਲਰ ਨੇ, ਫਲਾਵਰ ਦਾ ਡਿਜ਼ਾਈਨ ਬਣਿਆ ਹੈ, ਪ੍ਰਿੰਟ ਦੁਪੱਟੇ ਨੇ, ਪ੍ਰਿੰਟੀ ਸੂਟ ਹੈ, ਪ੍ਰਿੰਟ ਦੁਪੱਟੇ ਨੇ। ਸਾਢੇ ਬਾਰਾਂ ਸੌ ਰੇਟ ਹੈ ਇਹਨਾਂ ਸੂਟਾਂ ਦਾ। ਜੋ ਤੁਹਾਨੂੰ ਹੁਣ ਡਿਜ਼ਾਈਨ ਦਿਖਾਣਾ, ਇਹ ਆਪਣੇ ਕੋਲੇ ਬਰਾਊਨ ਜਿਹਾ ਕਲਰ ਹੈ ਜੀ। ਜੋ ਤੁਹਾਨੂੰ ਪਹਿਲਾਂ ਦਿਖਾਇਆ ਸੀਗਾ, ਉਹ ਥੋੜਾ ਡਾਰਕ ਕਲਰ ਸੀਗਾ। ਤੁਸੀਂ ਕਲਰ ਦਾ ਨਾਮ ਜ਼ਰੂਰ ਲਿਖ ਦੇਣਾ, ਕਿਉਂਕਿ ਅਸੀਂ ਵੀ ਥੋੜਾ ਜਿਹਾ ਕੰਫਿਊਜ਼ਨ ਹੋ ਜਾਂਦੀ ਹੈ ਸਾਨੂੰ ਵੀ। ਇਸ ਤਰ੍ਹਾਂ ਦੇ ਆਪਣੇ ਕੋਲੇ ਡਿਜ਼ਾਈਨ ਨੇ ਜੀ, ਬਰਾਊਨ ਕਲਰ ਹੈ। ਇਹ ਸੀ ਸਾਰੀ ਆਪਣੀ ਅੱਜ ਦੀ ਵੈਰਾਈਟੀ, ਸਾਰੇ ਕਾਟਨ ਦੇ ਸੂਟ ਆ। ਪਹਿਲਾਂ ਤੁਸੀਂ ਪੂਰੀ ਵੀਡੀਓ ਦੇਖੋ, ਉਸ ਤੋਂ ਬਾਅਦ ਸਾਨੂੰ ਸਕਰੀਨਸ਼ਾਟ ਸੈਂਡ ਕਰਨਾ ਜੀ, ਕਮੈਂਟ ਕਰਕੇ ਜ਼ਰੂਰ ਦੱਸਣਾ।
ਲਾਈਕ ਵੀ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ ਜੀ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੋ ਵੀ ਆਪਾਂ ਵੈਰਾਈਟੀ ਵੀਡੀਓ ਦੇ ਵਿੱਚ ਦਿਖਾਉਂਦੇ ਆ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਹੈ। ਧੰਨਵਾਦ ਜੀ।